ਮੈਂ ਬ੍ਰਹਮ ਨੂੰ ਪੜ੍ਹਿਆ, ਬੜੇ ਬੜੇ ਗਜ਼ਬ ਦੇ ਬਚਨ ਕਹਿੰਦਾ ਬ੍ਰਹਮ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਬ੍ਰਹਮ ਕੌਣ ਹੈ। ਉਹ ਕਹਿੰਦਾ, ਪੂਤ ਕਪੂਤ ਕੁਲੱਛਣ ਨਾਰ ਲਰਾਕ ਪਰੋਸ ਲਜਾਏ ਨ ਸਾਰੋ। ਚਾਰ ਚੀਜ਼ਾਂ ਗਿਣ ਗਿਆ ਇੱਕੋ ਲਾਈਨ। ਪੂਤ ਕਪੂਤ ਕੁਲੱਛਣ ਨਾਰ ਲਰਾਕ ਪਰੋਸ ਲਜਾਏ ਨ ਸਾਰੋ। ਬੰਧੂ ਕਬੁੱਧ ਪਰੋਹਿਤ ਲੰਪਟ ਚਾਕਰ ਚੋਰ ਅਤਿਥੀ ਦੂਤਾਰੋ। ਸਾਹਿਬ ਸੂਮ ਅਰਾਕ ਤੁਰੰਗ ਕਿਸਾਨ ਕਠੋਰ ਦੀਵਾਨ ਨਿਕਾਰੋ। ਬ੍ਰਹਮ ਭਣੇ ਸੁਣ ਸ਼ਾਹ ਅਕਬਰ, ਇਹ ਬਾਰਹ ਬਾਂਧ ਸਮੁੰਦਰ ਮੇ ਡਾਰੋ। ਇਹਨਾਂ ਬਾਰਾਂ ਨੂੰ ਬੰਨ੍ਹ ਕੇ ਰੱਸਿਆਂ ਨਾਲ ਜਕੜ ਕੇ ਸਮੁੰਦਰ 'ਚ ਪਾ ਕੇ ਡੋਬ ਕੇ ਮਾਰ ਦਿਓ, ਉਹਨਾਂ ਦੇ ਜਿਉਂਦੇ ਰਹਿਣ ਦੀ ਕੋਈ ਲੋੜ ਨਹੀਂ। ਕੌਣ ਕੌਣ? ਪੁੱਤਰ ਕਪੁੱਤਰ, ਕੁਲੱਛਣੀ ਇਸਤਰੀ, ਲੜਾਕਾ ਪੜੋਸ, ਲੜਾਕਾ ਗੁਆਂਢ। ਮੈਂ ਦਸਮ ਗ੍ਰੰਥ ਪੜ੍ਹਿਆ, ਉਹਦੇ 'ਚ ਇੱਕ ਜ਼ਿਕਰ ਆਇਆ ਭਈ ਇੱਕ ਬੀਬੀ ਕਿਤੇ ਦੂਜੀ ਬੀਬੀ ਨਾਲ ਗੱਲਾਂ ਕਰੇ ਤੇ ਆਪਣੀ ਨਜ਼ਾਕਤ, ਆਪਣੀ ਕੋਮਲਤਾ ਉਹਦੇ ਤੋਂ ਉਹਨੂੰ ਦਰਸਾਵੇ। ਤੇ ਦਸਮ ਗ੍ਰੰਥ ਵਿੱਚ ਜ਼ਿਕਰ ਆਇਆ ਹੈ ਭਈ ਭੋਰ ਹੁਤੇ ਗਰਜੈ ਲਰਜੈ ਬਰਜੈ ਬਹੁ ਲੋਕ ਰਹੇ ਨਹੀਂ ਠਾਨੀ। ਸੁਭਾਅ ਦੀ ਏਡੀ ਚੰਗੀ ਸਿਆਣੀ ਹੈ, ਸਵੇਰੇ ਹੁੰਦਿਆਂ ਹੀ ਗੱਜ ਪਈ। ਭੋਰ ਹੁਤੇ ਗਰਜੈ ਲਰਜੈ, ਗਵਾਂਢਣ ਤੇ ਟੁੱਟ ਟੁੱਟ ਕੇ ਲੱਗ ਪਈ ਪੈਣ, ਤੇਰੇ ਦੋਵੇਂ ਮਰ ਜਾਣ, ਤੇਰੇ ਘਰ ਨੂੰ ਅੱਗ ਲੱਗ ਜਾਏ, ਤੂੰ ਰੰਡੀ ਹੋ ਜਾਏ, ਤੇਰਾ ਕੱਖ ਨਾ ਰਹੇ। ਭੋਰ ਹੁਤੇ ਗਰਜੈ ਲਰਜੈ ਬਰਜੈ ਬਹੁ ਲੋਕ ਰਹੇ ਨਹੀਂ ਠਾਣ। ਲੋਕਾਂ ਨੇ ਰੋਕਿਆ, ਉਹ ਕਿਹਾ ਵੀ ਬੀਬੀ ਸਵੇਰ ਦਾ ਵੇਲਾ ਏਦਾਂ ਨਾ ਕਰ, ਪਰ ਰੁਕਦੀ ਨਹੀਂ, ਆਖੇ ਨਹੀਂ ਕਿਸੇ ਦਿਲ। ਤੇ ਅਗਲੇ ਦਿਨ ਕਿਤੇ ਬੈਠੀ ਗੁਆਂਢਣ ਨਾਲ ਗੱਲਾਂ ਕਰੇ, ਭੈਣ ਕੀ ਦੱਸਾਂ, ਸਾਸ ਕੇ ਤਰਾਸ ਨਾ ਆਵਤ ਸੁਆਸ। ਸੱਸ ਕੋਲੋਂ ਡਰਦਿਆਂ ਮੈਨੂੰ ਉੱਚੀ ਸਾਹ ਨਹੀਂ ਆਉਂਦਾ, ਮੈਂ ਤਾਂ ਚੁੱਪ ਕਰਕੇ ਹੀ ਮਰ ਗਈ, ਸੱਸ ਕੋਲੋਂ ਡਰਦੀ ਸੁੱਕ ਗਈ ਮੈਂ। ਸਾਸ ਕੇ ਤਰਾਸ ਨਾ ਆਵਤ ਸੁਆਸ। ਤੇ ਲੜਾਕੀ ਏਡੀ ਹੈ ਭਾਈ, ਦੁਆਰ ਹੂੰ ਤੇ ਮੁੜ ਜਾਤ ਜਠਾਣੀ। ਲੜਦੀ ਨੂੰ ਵੇਖ ਕੇ ਜਠਾਣੀ ਦਰਵਾਜ਼ਿਓਂ ਮੁੱਕ ਮੁੜ ਗਈ ਵੀ ਅੱਜ ਸਵੇਰੇ ਸਟਾਰਟ ਹੋ ਗਈ, ਅੱਲਾ ਜਾਣੇ ਕਦੋਂ ਪੈਟਰੋਲ ਮੁੱਕਣਾ ਤੇ ਕਦੋਂ ਇਹਨੇ ਖਲੋਣਾ। ਚਲੋ ਘਰ ਨੂੰ ਚੱਲਦੇ ਹਾਂ, ਕਿਤੇ ਰੋਟੀ ਪਾਣੀ ਖਾ ਕੇ ਆਰਾਮ ਨਾਲ ਸਵਾਂਗੇ। ਦੁਆਰ ਹੂੰ ਤੇ ਮੁੜ ਜਾਤ ਜਠਾਣੀ, ਤੇ ਪਾਸ ਪੜੋਸਨ ਬਾਸ ਗਇਓ ਬਨ। ਇਹਦੀ ਲੜਾਈ ਤੋਂ ਤੰਗ ਆ ਕੇ ਆਂਢਣਾ ਗੁਆਂਢਣਾ ਘਰ ਛੱਡ ਦਿੱਤੇ, ਜੰਗਲਾਂ 'ਚ ਵਾਸੇ ਕਰ ਲਏ। ਪਾਸ ਪੜੋਸਨ ਬਾਸ ਗਇਓ ਬਨ, ਨਾਰ ਸਮੂਹ ਕੀ ਨਾਕ ਨਿਵਾਨੀ, ਲੜ ਲੜ ਕੇ ਲੜ ਲੜ ਕੇ ਬੜੀਆਂ ਬੜੀਆਂ ਚੰਗੀਆਂ ਲੜਾਕੀਆਂ ਜਨਾਨੀਆਂ ਦੇ ਨੱਕ ਨੀਵੇਂ ਕਰ ਦਿੱਤੇ। ਤੇ ਦਸਮ ਗ੍ਰੰਥ ਵਿੱਚ ਜ਼ਿਕਰ ਆਇਆ, ਪਾਣੀ ਕੇ ਮੰਗਤ ਪਾਥਰ ਮਾਰ। ਬਾਹਰੋਂ ਕਿਤੇ ਘਰ ਵਾਲਾ ਆਇਆ ਵਿਚਾਰਾ ਥੱਕਾ ਮਾਂਦਾ, ਮੈਨੂੰ ਪਾਣੀ ਦਾ ਗਿਲਾਸ ਪਿਆ ਲਈ। ਅੰਨਾ ਹੋਇਆ, ਉਹ ਘੜਾ ਨਹੀਂ ਲੱਭਦਾ, ਉਹ ਗਿਲਾਸ ਪਿਆ ਤੇ ਆ ਸੂਰਵਾਨ ਨੂੰ ਸਾਂਭਾਂਗੇ ਤੈਨੂੰ ਪਾਣੀ ਤੇ। ਪਾਣੀ ਕੇ ਮੰਗਤ ਪਾਥਰ ਮਾਰਤ, ਨਾਰ ਕਿਦੋਂ ਘਰ ਨਾ ਹਰਿਆਣੀ। ਜਨਾਨੀ ਕਾਹਦੀ ਸ਼ੇਰਨੀ ਲਿਆ ਕੇ ਘਰ ਬੰਨ ਲਈ, ਨਾ ਚੈਨ ਹੈ ਨਾ ਆਰਾਮ ਹੈ, ਕੰਧਾਂ ਕੰਬਦੀਆਂ ਨੇ, ਸਾਰੇ ਹਾਹਾਕਾਰ ਮਚੀ ਹੋਈ ਹੈ। ਬੀਬੀ ਚੰਚਲ ਨਾ ਚਾਹੀਏ, ਕਾਕੀ ਬੱਚੀ ਚੰਚਲ ਨਾ ਚਾਹੀਏ, ਕੁਲ ਕਲੰਕੀ ਹੋ ਜਾਏਗੀ। ਇਹ ਉਪਦੇਸ਼ ਕਰਦਾ ਹੁੰਦਾ ਸੀ ਬਿਕਰਮਾ ਦੱਤ ਨੂੰ, ਸਿਆਣਾ ਸੁੰਦਰ ਕਵੀ, ਜਿਹੜਾ ਕਦੇ ਕਦੇ ਉਹਦੀ ਮੌਜ ਵੇਖ ਕੇ ਕਹਿੰਦਾ ਸੀ, ਉਹਨੂੰ ਪੰਡਿਤ ਆਖਿਆ ਜਾਂਦਾ ਸੀ। ਅਕਬਰ ਦੇ ਦਰਬਾਰ ਵਿੱਚ ਰਹਿਣ ਵਾਲੇ ਬ੍ਰਹਮ ਜੀ ਨੂੰ ਪੰਡਿਤ ਆਖਿਆ ਜਾਂਦਾ ਸੀ। ਬ੍ਰਹਮ ਸੀ ਉਹਦਾ ਤਖੱਲਸ, ਅਸਲੀ ਨਾਮ ਸੀ ਜਿਹਨੂੰ ਅਸੀਂ ਕਈ ਵਾਰ ਆਨੇ ਹਾਂ ਪਏ ਬੀਰਬਲ, ਅਸਲੀ ਨਾਮ ਸੀ ਉਹਦਾ ਬੀਰਬਲ। ਬੀਰਬਲ ਬ੍ਰਹਮ ਉਹਦਾ ਤਖੱਲਸ ਸੀ। ਜਿੰਨਾ ਚਿਰ ਪਿਆਰਿਓ ਵਿੱਦਿਆ ਨਹੀਂ ਜਾਣਦਾ, ਓਨਾ ਚਿਰ ਪੰਡਿਤ ਨਹੀਂ ਬਣ ਸਕਦਾ। ਬਿਨ ਵਿੱਦਿਆ ਕਹਾਂ ਕੋ ਪੰਡਿਤ। ਇੱਕ ਸਵਾਮੀ ਸੁੰਦਰਦਾਸ ਜੀ ਹੋਏ ਨੇ, ਸੀ ਬ੍ਰਾਹਮਣ, ਕੱਦ ਕਾਠ ਬੜਾ ਲੰਮਾ ਚੌੜਾ ਸੀ, ਕੱਪੜੇ ਭਗਵੇ ਪਾਉਂਦੇ, ਲੰਗੋਟੀ ਬੰਨ੍ਹਦੇ, ਪਰ ਪ੍ਰਚਾਰ ਗੁਰਮਤਿ ਦਾ ਕਰਦੇ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਤੁਕ ਦਾ ਟੀਕਾ ਕੀਤਾ ਹੈ ਭਈ ਬਿਨ ਸੰਤੋਖ ਭੂਖਾ ਨਹੀਂ ਰਾਜੈ, ਜਿਉ ਪਾਵਕ ਈਂਧਨ ਨਹੀਂ ਧਰਾਪੈ। ਸਾਹਿਬ ਫਰਮਾਉਂਦੇ ਨੇ ਭਈ ਸੰਤੋਸ਼ ਤੋਂ ਬਿਨਾਂ ਭੁੱਖਾ ਨਹੀਂ ਰੱਜ ਸਕਦਾ, ਜਿਸ ਤਰ੍ਹਾਂ ਬਾਲਣ ਪਾਇਆ ਕਦੇ ਅੱਗ ਨਹੀਂ ਰੱਜਦੀ। ਕਿੰਨਾ ਜ਼ਬਰਦਸਤ ਪ੍ਰਮਾਣ ਹੈ। ਤੁਸੀਂ ਅੱਗ ਬਾਲ ਲਓ ਤੇ ਫੈਸਲਾ ਇਹ ਕਰ ਲਓ ਭਈ ਬਾਲਣ ਪਾਉਣੋਂ ਉਦੋਂ ਹਟਣਾ ਜਦੋਂ ਅੱਗ ਰੱਜ ਜਾਏ। ਸੀਪੀ ਦੇ ਜੰਗਲ ਫੂਕ ਦਿਓ, ਯੂਪੀ ਦੇ ਜੰਗਲ ਫੂਕ ਦਿਓ, ਕੋ ਮਰੀ ਦੇ ਜੰਗਲ ਫੂਕ ਦਿਓ, ਸ਼ਿਮਲੇ ਦੇ ਜੰਗਲ ਫੂਕ ਦਿਓ, ਲੱਕੜਾਂ ਮੁੱਕ ਜਾਣ ਤੇ ਵੀਹ ਵਾਰਾਂ ਮੁੱਕ ਜਾਣ, ਪਰ ਅੱਗ ਨਹੀਂ ਕਦੇ ਰੱਜੇਗੀ। ਸਗੋਂ ਜਿਉਂ ਤੇ ਬਾਲਣ ਪਾਵਾਂਗੇ ਤਿਉਂ ਲਾਟਾਂ ਤੇਜ਼ ਹੋਣਗੀਆਂ। ਏਦਾਂ ਮਾਇਆ ਤੇ ਪਦਾਰਥਾਂ ਦਾ ਭੁੱਖਾ ਰੱਜਦਾ ਨਹੀਂ, ਭਾਵੇਂ ਦੁਨੀਆ ਦੀ ਬਾਦਸ਼ਾਹੀ ਮਿਲ ਜਾਏ ਉਹ ਫਿਰ ਵੀ ਭੁੱਖੇ ਦਾ ਭੁੱਖਾ। ਇਸ ਤੁਕ ਦਾ ਟੀਕਾ ਕੀਤਾ ਹੈ ਸਵਾਮੀ ਸੁੰਦਰਦਾਸ ਜੀ ਨੇ। ਕਹਿੰਦਾ ਜੋ ਦਸ ਵੀਹ ਪਚਾਸ ਭਏ। ਪਹਿਲਾਂ ਤੇ ਆਸਾ ਇਹ ਸੀ ਭਈ ਹੇ ਵਾਹਿਗੁਰੂ ਕਿਤੇ ਦਸਾਂ ਦਾ ਨੋਟ ਵਿਖਾਵੇਂ ਤੇ ਹੋ ਜਾਣੇ, ਅਸੀਂ ਵੀ ਵੇਖ ਛੱਡੀਏ, ਇਹ ਆਸਾ ਹੈ। ਤੇ ਆਸਾ ਵਾਹਿਗੁਰੂ ਪੂਰੀ ਕਰ ਹੀ ਦਿੰਦਾ।
ਉਹ ਜਿਹੜਾ ਆਸਾ ਦੇ ਬਾਅਦ ਇੱਕ ਖਿਆਲ ਹੁੰਦਾ ਨਾ, ਜੋ ਦਸ ਵੀਹ, ਹੇ ਵਾਹਿਗੁਰੂ ਹੁਣ ਵੀਹ ਹੋ ਜਾਣ, ਵੀਹ ਹੋ ਗਏ ਪਚਾਸ ਭਏ, ਹੇ ਵਾਹਿਗੁਰੂ ਹੁਣ ਕਿਤੇ ਪੰਜਾਹ ਹੋ ਜਾਣ, ਜੇ ਪੰਜਾਹ ਹੋ ਗਏ ਛੱਤ ਹੋਏ ਫਿਰ ਸੌ ਬਣ ਜਾਏ, ਜੇ ਸੌ ਬਣ ਗਿਆ ਹਜ਼ਾਰ ਨ ਲੱਖ ਮੰਗੇਗੀ, ਉਹ ਤ੍ਰਿਸ਼ਨਾ ਫਿਰ ਆਖੇਗੀ ਹੁਣ ਹਜ਼ਾਰ ਹੋ ਜਾਏ, ਹੁਣ ਲੱਖ ਹੋ ਜਾਏ। ਉਹ ਜਿਹੜੀ ਤ੍ਰਿਸ਼ਨਾ ਹੈ ਨਾ, ਉਹ ਨਹੀਂ ਰੱਜ ਸਕਦੀ, ਭਾਵੇਂ ਇਹਨੂੰ ਸਾਰੀ ਦੁਨੀਆ ਦਾ ਰਾਜ ਦਿੱਤਾ ਜਾਏ। ਪਹਿਲਾਂ ਤੇ ਆਸਾ ਹੀ ਹੁੰਦੀ ਹੈ ਨਾ ਵੀ ਹੇ ਵਾਹਿਗੁਰੂ ਕਿਤੇ ਵਿਆਹ ਹੋ ਜਾਏ, ਫਿਰ ਉਹ ਆਸਾ ਬਦਲਦੀ ਹੈ ਵੀ ਹੇ ਵਾਹਿਗੁਰੂ ਕਾਕਾ ਮਿਲ ਜਾਏ ਨਾ, ਫਿਰ ਕਾਕਾ ਭਲਾ ਮਿਲ ਗਿਆ ਤੇ ਫਿਰ ਨਾਲ ਹੀ ਅਰਦਾਸਾਂ, ਅੱਛਾ ਭੈਣ ਕੀ ਵੱਡਾ ਹੋਵੇਗਾ ਤੇ ਵਿਆਹਾਂਗੇ, ਫਿਰ ਇਹਦੇ ਕਾਕੇ ਦਾ ਵਿਆਹ ਕਰਾਂਗੇ, ਉਦੋਂ ਖੁਸ਼ੀਆਂ ਮਨਾਵਾਂਗੇ। ਅਜੇ ਕਾਕਾ ਪੰਜੀਆਂ ਵਰਿਆਂ ਦਾ ਹੋਣਾ, ਫੇਰ ਖੋਰਾ ਸਾਕ ਲੱਭਣਾ ਕਿ ਨਹੀਂ ਲੱਭਣਾ। ਆਪਣੀ ਉਮਰ ਆਪਣੇ ਆਪ ਹੀ ਪੰਜਾਹ ਵਰੇ ਵਧਾ ਲਈ ਤੇ ਇਹਨੂੰ ਕਾਕਾ ਵੱਡਾ ਹੋਵੇਗਾ ਤੇ ਵਿਆਹਾਂਗੇ, ਪਤਾ ਨਹੀਂ ਸਵੇਰੇ ਜਾਗਣਾ ਕਿ ਨਹੀਂ ਜਾਗਣਾ। ਇਹਨੂੰ ਤ੍ਰਿਸ਼ਨਾ ਆਂਦੇ ਨੇ, ਖਸਮਾਂ ਖਾਣੀ ਬੁੱਝਦੀ ਨਹੀਂ, ਮਰਦੀ ਨਹੀਂ, ਇਹ ਗਾਂਹ ਹੀ ਗਾਂਹ ਜਾਂਦੀ ਹੈ। ਜੋ ਦਸ ਵੀਹ ਪਚਾਸ ਭਏ ਸ਼ਤ ਹੋਏ, ਹਜ਼ਾਰਨ ਲੱਖ ਮੰਗੇਗੀ। ਜੇ ਹਜ਼ਾਰਾਂ ਲੱਖਾਂ ਦਾ ਮਾਲਕ ਬਣ ਗਿਆ, ਕਹਿੰਦਾ ਕੋਟ ਅਰਬ ਖਰਬ ਭਏ, ਹੁਣ ਕਰੋੜ ਹੋ ਜਾਏ, ਜੇ ਕਰੋੜ ਹੋ ਗਿਆ ਕਹਿੰਦਾ ਅਰਬ ਹੋ ਜਾਏ, ਜੇ ਅਰਬ ਹੋ ਗਿਆ ਕਹਿੰਦਾ ਖਰਬ ਹੋ ਜਾਏ, ਜੇ ਅਰਬ ਖਰਬ ਹੋ ਗਿਆ ਪ੍ਰਿਥਵੀ ਪਤ ਹੋਣੇ ਕੀ ਚਾਹ ਜਗੇਗੀ। ਫਿਰ ਤ੍ਰਿਸ਼ਨਾ ਕਹਿਣ ਲੱਗੀ ਵੀ ਕਿਸੇ ਰਿਆਸਤ ਦਾ ਰਾਜ ਹੀ ਮਿਲ ਜਾਏ, ਅੱਵਲ ਤੇ ਸਾਰੀ ਦੁਨੀਆ ਦਾ ਰਾਜ ਹੀ ਮਿਲ ਜਾਏ। ਜੇ ਦੁਨੀਆ ਦਾ ਰਾਜ ਮਿਲ ਹੀ ਗਿਆ ਤੇ ਫਿਰ ਵੀ ਨਹੀਂ ਤ੍ਰਿਸ਼ਨਾ ਰੱਜੀ। ਆਕਾਸ਼ ਪਤਾਲ ਕੋ ਰਾਜ ਮਿਲੇ, ਆਕਾਸ਼ ਉੱਤੇ ਮੇਰਾ ਰਾਜ ਹੋਵੇ, ਮੇਰੇ ਸੈਂਕਸ਼ਨ ਤੋਂ ਬਿਨਾਂ ਕੋਈ ਹਵਾਈ ਜਹਾਜ਼ ਨਾ ਉਡਾ ਸਕੇ। ਪਤਾਲ ਦਾ ਰਾਜ ਮੇਰੇ ਕੋਲ ਹੋਵੇ, ਮੇਰੇ ਦਸਤਖਤਾਂ ਤੋਂ ਬਿਨਾਂ ਕੋਈ ਕੋਲਾ, ਕੋਈ ਤੇਲ, ਕੋਈ ਪੱਥਰ ਨਾ ਕੱਢ ਸਕੇ। ਆਕਾਸ਼ ਪਤਾਲ ਕੋ ਰਾਜ ਮਿਲੈ, ਤ੍ਰਿਸ਼ਨਾ ਅਧਕੀ ਅਤ ਆਗ ਲਗੇਗੀ। ਸੁੰਦਰ ਏਕ ਸੰਤੋਸ਼ ਬਿਨਾ ਸਠ, ਤੇਰੀ ਤਾਂ ਭੂਖ ਕਬੇ ਨਾ ਭਗੇਗੀ। ਸੁੰਦਰ ਮਹਾਂਪੁਰਸ਼ ਕਹਿੰਦੇ ਨੇ ਭਈ ਆ ਮੂਰਖਾ ਆ ਬੇਵਕੂਫਾ, ਸੰਤੋਸ਼ ਬਿਨਾ ਤੇਰੀ ਭੁੱਖ ਨਹੀਂ ਮਰਨੀ। ਸੰਤੋਸ਼ ਧਾਰਨ ਕਰ। ਗੋ ਧਨ, ਗਜ ਧਨ, ਬਾਜ ਧਨ ਔਰ ਰਤਨ ਧਨ ਕਾਨ। ਗਾਈਆਂ ਪਾਲਣੀਆਂ ਵੀ ਇੱਕ ਧਨ ਹੈ। ਹਾਥੀ ਫੜ ਕੇ ਲਿਆਉਣੇ, ਸਿਖਾਲਣੇ, ਫਿਰ ਉਹਨਾਂ ਨੂੰ ਮਾਰਕੀਟ 'ਚ ਵੇਚਣਾ, ਇਹ ਵੀ ਇੱਕ ਧਨ ਹੈ। ਰਤਨ ਜਿਹੜੇ ਇਕੱਠੇ ਕਰਨੇ ਨੇ, ਹੀਰੇ, ਇਹ ਵੀ ਇੱਕ ਧਨ ਹੈ। ਬਾਜ ਲਿਆਉਣੇ, ਇੱਕ ਗੱਲ ਚੇਤਾ ਰੱਖਿਓ, ਬਾਜ ਨਰ ਨਹੀਂ, ਬਾਜ ਮਾਦਾ ਹੈ।
ਬਾਜ ਦੇ ਨਰ ਦਾ ਨਾਮ ਹੈ ਜੁਰਰਾ। ਬਾਜ ਦੀਆਂ ਅੱਖਾਂ ਬੜੀਆਂ ਗੁਲਾਬੀ ਹੁੰਦੀਆਂ ਨੇ। ਖਰਗੋਸ਼, ਮੁਰਗਾਬੀ, ਤਿੱਤਰ, ਇਹਦਾ ਸ਼ਿਕਾਰ ਕਰਨਾ ਇਹਨੂੰ ਬੜਾ ਸ਼ੌਕ ਹੈ। ਇਹ ਵੀ ਇੱਕ ਧਨ ਹੈ, ਕਈ ਕਈ ਹਜ਼ਾਰ ਰੁਪਈਆ ਮੁੱਲ ਪੈਂਦਾ ਸਿੱਖੀ ਹੋਈ ਬਾਜ ਦਾ। ਗੋਧਨ, ਗਜ ਧਨ, ਬਾਜ ਧਨ ਔਰ ਰਤਨ ਧਨ ਕਾਨ, ਪਰ ਜਬ ਆਵੇ ਸੰਤੋਸ਼ ਧਨ, ਸਭ ਧਨ ਧੂੜ ਸਮਾਨ। ਜਦੋਂ ਸੰਤੋਖ ਧਨ ਅੰਦਰ ਆ ਜਾਏ, ਬਾਕੀ ਦੇ ਧਨ ਮਿੱਟੀ ਵਰਗੇ ਜਾਪਦੇ ਨੇ, ਬਾਕੀ ਦੇ ਧਨ ਸੁਆਹ ਖੇਹ ਵਰਗੇ ਜਾਪਦੇ ਨੇ, ਪਰ ਜਦੋਂ ਸੰਤੋਖ ਆ ਜਾਏ। ਸੁੰਦਰ ਮਹਾਂਪੁਰਸ਼ ਨੇ ਚੌਂ ਲਾਈਨਾਂ ਵਿੱਚ ਦੋ ਤੁਕਾਂ ਦਾ ਟੀਕਾ ਕੀਤਾ। ਇਹ ਪੰਡਿਤ ਪੁਣਾ ਹੈ, ਇਹਦੇ ਨਾਲ ਉਹ ਪੰਡਿਤ ਬਣਦਾ ਹੈ, ਇਹਦੇ ਨਾਲ ਉਹ ਸਿਆਣਾ ਬਣਦਾ ਹੈ, ਇਹਦੇ ਨਾਲ ਉਹ ਦਾਨਾ ਬਣਦਾ ਹੈ। ਬਿਨ ਵਿਦਿਆ ਕਹਾਂ ਕੋ ਪੰਡਿਤ, ਵਿਦਿਆ ਜਾਣਦਾ ਹੀ ਨਾ ਹੋਵੇ। ਅੱਖਰ ਜੋ ਕਾਲਾ ਕਾਲੇ ਨਾਗ ਕੇ ਸਮਾਨ ਜਾਨ, ਜਨਮ ਭਰ ਛੂਇਓ ਨਾਹਿ ਸਭ ਸੇ ਅਦੰਡਤ ਹੈ। ਅੱਖਰ ਨੂੰ ਤੇ ਕਾਲੇ ਅੱਖਰ ਨੂੰ ਕਾਲਾ ਨਾਗ ਹੀ ਸਮਝਿਆ, ਹੱਥ ਨਹੀਂ ਲਾਇਆ ਕਦੇ ਸਾਰਿਆਂ ਨਾਲੋਂ। ਵੇਦ ਪੁਰਾਨਨ ਕੋ ਪੇਖ ਪੇਖ ਭਾਖਤ ਯੂੰ ਕਿ ਮੂੜਨ ਕੇ ਭਾਖੇ ਸਭ ਹੀ ਇਹ ਖੰਡਿਤ ਹੈ। ਵੇਦ ਪੁਰਾਣਾਂ ਨੂੰ ਵੇਖ ਵੇਖ ਕਹਿੰਦਾ ਬੇਵਕੂਫਾਂ ਦੇ ਉਚਾਰਨ ਕੀਤੇ, ਸਾਰੇ ਖੰਡਿਤ ਨੇ, ਸਾਰੇ ਗਲਤ ਨੇ, ਠੀਕ ਤੋਂ ਹਮ ਹੀ ਹੈ ਜਿਨ੍ਹਾਂ ਨੂੰ ਅੱਖਰ ਨਹੀਂ ਆਉਂਦਾ। ਉਹਨੂੰ ਪੰਡਿਤ ਨਹੀਂ ਆਖਿਆ ਜਾਏਗਾ। ਬਿਨ ਵਿਦਿਆ ਕਹਾਂ ਕੋ ਪੰਡਿਤ, ਬਿਨ ਅਮਰੇ ਕੈਸੇ ਰਾਜ ਮੰਡਤ। ਜਿਹਦਾ ਹੁਕਮ ਹੀ ਨਹੀਂ ਚੱਲਦਾ, ਪਿੰਡ ਦਾ ਚੌਕੀਦਾਰ ਨਹੀਂ ਆਖੇ ਲੱਗਦਾ, ਕਹਿੰਦਾ ਹਮ ਰਾਜਾ, ਮੋਇਆਂ ਦੇ ਸਿਰ 'ਚ ਤੂੰ ਰਾਜਾ। ਰਾਜ ਤੇ ਉਦੋਂ ਬਣਦਾ ਜਦੋਂ ਰਾਜੇ ਦਾ ਹੁਕਮ ਸੁਣ ਕੇ ਦੁਨੀਆ ਤੇ ਜ਼ਲਜ਼ਲਾ ਆ ਜਾਏ, ਕੰਧਾਂ ਕੰਬ ਜਾਣ, ਲੋਕੀ ਥਰਥਰਾ ਜਾਣ, ਫੌਜਾਂ ਚੌਕਸ ਹੋ ਜਾਣ, ਫਿਰ ਤੋਂ ਹੁਕਮ ਹੋਇਆ ਨਾ, ਫਿਰ ਤੇ ਰਾਜ ਹੋਇਆ ਨਾ। ਬਿਨ ਅਮਰੇ ਕੈਸੇ ਰਾਜ ਮੰਡਤ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਮਿੰਟ ਮਿੰਟ ਤੇ ਗੱਲ ਕਰੋ। ਮੇਰਾ ਗਰੀਬ ਨੂੰ ਅੱਜ ਬਾਪੂ ਕਹਿੰਦਾ ਦੁੱਧ ਬਿਨ ਧੇਨ, ਜੇ ਗਾਂ ਦੁੱਧ ਹੀ ਨਹੀਂ ਦਿੰਦੀ, ਆਂਦਾ ਆਸਟ੍ਰੇਲੀਆ ਤੋਂ ਲਿਆਇਆ ਮੈਂ, ਮੇਰਾ ਪੰਜ ਹਜ਼ਾਰ ਰੁਪਈਆ ਲੱਗਾ, ਕਦਮਾਂ ਕਾਣਿਆ ਬੱਲਣੀ ਲੈ ਕੇ ਘਰ ਵਾਲੀ ਗਾਂ ਹੋਈ ਭਾਈ ਦੁੱਧ ਚੋਨਿਆ, ਜਿਉਂ ਛੜ ਮਾਰੀ ਠੀਕਰਾ ਠੀਕਰਾ ਕਰ ਦਿੱਤਾ ਭਾਂਡੇ ਦਾ। ਤੂੰ ਭਾਵੇਂ ਚੌਦਾਂ ਹਜ਼ਾਰ ਨੂੰ ਲੈ ਆ, ਕੀ ਕਰਨੀ ਉਹ ਜਿਹੜੀ ਦੁੱਧ ਨਹੀਂ ਦਿੰਦੀ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ। ਹਰ ਇੱਕ ਹਕੂਮਤ ਦਾ ਕੋਈ ਰਾਜ ਪੰਖੀ ਹੁੰਦਾ। ਇਸ ਵੇਲੇ ਹਿੰਦੁਸਤਾਨ ਦੀ ਹਕੂਮਤ ਦਾ ਰਾਜ ਪੰਖੀ ਮੋਰ। ਰਾਜ ਪੰਖੀ ਦਾ ਸ਼ਿਕਾਰ ਕਰਨਾ ਜੁਰਮ ਹੈ। ਜਿਹੜਾ ਰਾਜ ਪੰਖੀ ਦਾ ਸ਼ਿਕਾਰ ਕਰ ਲੇ, ਉਹਨੂੰ ਫਾਹ ਦੇ ਦੇਣ ਦਾ ਹੁਕਮ।
ਰਾਜ ਪੰਖੀ ਹੋਵੇ, ਉਹਦੀ ਹਿਫਾਜ਼ਤ ਕਰਦੇ ਹੋਣ, ਉਹਦਾ ਸ਼ਿਕਾਰ ਨਾ ਰਾਜਾ ਕਰਨ ਦਿੰਦਾ ਹੋਵੇ, ਪਰ ਜੇ ਰਾਜ ਪੰਖੀ ਦੇ ਪਰ ਨਾ ਹੋਣ, ਉਹਦੇ ਨਾਲੋਂ ਕੋਈ ਤਕੜਾ ਪਰਿੰਦਾ ਆ ਕੇ ਉਹਦੀਆਂ ਬੋਟੀਆਂ ਤੋੜ ਤੋੜ ਕੇ ਖਾ ਜਾਏ, ਉਹਦਾ ਮੁੱਲ ਕੌਡੀ ਨਹੀਂ ਰਹਿੰਦਾ, ਕਿਉਂਕਿ ਪਰ ਹੈ ਨਹੀਂ। ਬਿਨ ਵਿਦਿਆ ਕਹਾਂ ਕੋ ਪੰਡਿਤ, ਬਿਨ ਅਮਰੇ ਕੈਸੇ ਰਾਜ ਮੰਡਿਤ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ। ਮਾਰੂ ਥਲ ਦੀਆਂ ਖੇਤੀਆਂ ਜੇ ਅਸਮਾਨ ਦਾ ਮੀਂਹ ਨਾ ਵਰੇ, ਸੁੱਕ ਜਾਂਦੀਆਂ ਨੇ, ਸੜ ਜਾਂਦੀਆਂ ਨੇ, ਸੁਆਹ ਹੋ ਜਾਂਦੀਆਂ ਨੇ, ਜ਼ਿਮੀਂਦਾਰ ਰੋਣ ਲੱਗ ਪੈਂਦਾ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ, ਕਿਆ ਸੁਲਤਾਨ ਸਲਾਮ ਵਿਹੂਣਾ। ਉਹ ਬਾਦਸ਼ਾਹ ਕਾਹਦਾ ਜਿਹਨੂੰ ਸਲਾਮ ਹੀ ਕੋਈ ਨਹੀਂ ਕਰਦਾ? ਉਹ ਚੱਕਰਵਰਤੀ ਰਾਜਾ ਕਾਹਦਾ ਜਿਹਨੂੰ ਸਿਜਦਾ ਹੀ ਕੋਈ ਨਹੀਂ ਕਰਦਾ, ਜਿਹਦੇ ਸਾਹਮਣੇ ਲੁਕਾਈ ਝੁਕਦੀ ਨਹੀਂ? ਇੱਕ ਅੱਖਰ ਹੋਰ ਪੜ੍ਹੇ ਹੋਗੇ, ਜਲ ਬਿਨ ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ, ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਉਹ ਕਾਇਆ ਅੰਨੀ ਕੋਠੀ ਹੈ ਜਿੱਥੇ ਚਾਮ ਚਿੱਠਾਂ ਦੌੜਦੀਆਂ, ਜਿੱਥੇ ਚੂਹੇ ਦੌੜਦੇ ਨੇ, ਜਿੱਥੇ ਗਾਲੜ ਦੌੜਦੇ ਨੇ, ਜਿੱਥੇ ਨੌਲ ਭੱਜੇ ਫਿਰਦੇ ਨੇ, ਜਿੱਥੇ ਕਬੂਤਰਾਂ ਦੀਆਂ ਵਿੱਠਾਂ ਨੇ। ਉਹ ਕਾਇਆ ਉਸ ਕੋਠੀ ਵਰਗੀ, ਅੰਨੀ ਕੋਠੀ ਵਰਗੀ ਹੈ ਜਿਹਦੇ ਵਿੱਚ ਨਹੀਂ ਵਸਦਾ ਸਤਨਾਮ ਵਾਹਿਗੁਰੂ, ਜਿੱਥੇ ਨਹੀਂ ਨਿਵਾਸ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ। ਗਰੀਬ ਨਵਾਜ ਸਾਹਿਬ ਸੱਚਾ ਪਾਤਸ਼ਾਹ ਕਹਿ ਰਹੇ ਨੇ, ਬਿਨ ਵਿਦਿਆ ਕਹਾਂ ਕੋ ਪੰਡਿਤ, ਬਿਨ ਅਮਰੇ ਕੈਸੇ ਰਾਜ ਮੰਡਿਤ, ਬਿਨ ਬੂਝੇ ਨਹੀਂ ਮਨ ਠਹਿਰਾਨਾ। ਇੱਕ ਨਿਰੰਕਾਰ ਨੂੰ ਬੁੱਝੇ ਤੋਂ ਬਿਨਾਂ, ਸਮਝੇ ਤੋਂ ਬਿਨਾਂ, ਜਾਣੇ ਤੋਂ ਬਿਨਾਂ ਮਨ ਨਹੀਂ ਠਹਿਰਦਾ, ਮਨ ਕਾਬੂ ਨਹੀਂ ਆਉਂਦਾ। ਤਿੰਨ ਪ੍ਰਮਾਣ ਦੇ ਕੇ ਚੌਥੇ ਥਾਂ ਹਜ਼ੂਰ ਨੇ ਸੱਟ ਮਾਰੀ ਹੈ, ਮੇਰੇ ਤੁਹਾਡੇ ਵਾਸਤੇ ਰਾਹ ਖੋਲਿਆ। ਬਿਨ ਵਿਦਿਆ ਕਹਾਂ ਕੋ ਪੰਡਿਤ, ਬਿਨ ਅਮਰੇ ਕੈਸੇ ਰਾਜ ਮੰਡਿਤ, ਬਿਨ ਬੂਝੇ ਨਹੀਂ ਮਨ ਠਹਿਰਾਨਾ। ਇਸੇ ਤਰ੍ਹਾਂ ਸਭ ਜਗ ਬੌਰਾਨਾ, ਨਾਮ ਬਿਨਾ ਜੀ ਸਭ ਜਗ ਬੌਰਾਨਾ, ਨਾਮ ਬਿਨਾ ਜੀ ਸਭ ਜਗ। ਵਾਹ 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 ਵਾਹ, ਤਗੜਾ ਹੋ। ਉਹ ਜੀ।